ਜਿਹੜੇ ਪੋਲੀਟੀਸ਼ੀਅਨ ਸਨ ਉਸ ਵੇਲੇ ਦੇ, ਜਿਹੜੇ ਹਕੂਮਤ ਦੇ ਵਿੱਚ ਸਨ, ਉਹ ਵੀ ਉਹਨਾਂ ਦੇ ਕੋਲੋਂ ਪੁੱਠੇ ਸਿੱਧੇ ਕੰਮ ਕਰਵਾਉਂਦੇ ਰਹੇ। ਤੇ ਉਹ ਕੀ ਆਪਣੇ ਇਲਾਕੇ 'ਚ ਇੱਕ ਦਹਿਸ਼ਤ ਕਿ ਸਾਡੀ ਹੁਣ ਅਜੀਤ, ਜਿਹੜਾ ਅਜੀਤ ਸਿੰਘ ਸੰਧੂ ਸੀ, ਜਿਹਨੂੰ ਖੱਬੂ, ਉਹਨੂੰ ਖੱਬੂ ਕਹਿੰਦੇ ਹੁੰਦੇ ਸੀ, ਉਹ SSP ਸੀ, ਲੇਕਿਨ ਅਜੀਤ ਖੱਬੂ ਉਹਨੂੰ ਉਹਦਾ ਨਾਮ ਰੱਖਿਆ ਹੋਇਆ ਸੀ। ਉਹ ਬਹੁਤ ਇਹ ਕਰਦੇ ਸੀ। ਗੁਰਮੇਲ ਬਾਈ ਸੀ ਤੇ ਰਜਿੰਦਰ ਸਿੰਘ, ਜਿਹੜੇ ADGP retired ਹੋਏ ਨੇ, ਇਹ ਰਜਿੰਦਰ ਸਿੰਘ, ਇਹਨੂੰ ਰਜਿੰਦਰ ਡੀ ਕਹਿੰਦੇ ਸੀ ਕਿ ਰਜਿੰਦਰ ਆਪਣੇ ਮਾਲ ਮੰਡੀ ਦਾ ਸਾਰਾ ਇਹਨਾਂ ਦੇ ਕੋਲ ਉਸ ਵੇਲੇ ਚਾਰਜ ਹੁੰਦਾ ਸੀ।
ਕੀ ਕਹਿੰਦੇ ਸੀ ਇਹਨੂੰ?
ਰਜਿੰਦਰ ਸਿੰਘ, ਜਿਵੇਂ SPD ਸਨ ਨਾ ਇਹ, ਤੇ ਲੇਕਿਨ ਇਹਨੂੰ ਡੀ ਡੀ ਕਹਿ ਕੇ ਬੋਲਦੇ ਸੀ ਸਾਰੇ, ਰਜਿੰਦਰ ਡੀ।
ਸਾਹਿਬ। ਠੀਕ ਹੈ। ਇੱਕ ਜਿਹੜੀ ਆਪਣੇ ਭਾਈ ਗੁਰਦੇਵ ਸਿੰਘ ਕੌਂਕਿਆਂ ਨੂੰ ਲੈ ਕੇ ਜਾਂਚ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਉਹ 'ਚ ਇਹ ਵੀ ਜ਼ਿਕਰ
ਹੁੰਦਾ ਸੀ, ਚਾਹੇ ਨੌਜਵਾਨ ਬੱਚਾ ਹੁੰਦਾ ਸੀ, ਚਾਹੇ ਉਹ ਜ਼ਿਆਦਾ ਉਮਰ ਦਾ ਹੁੰਦਾ ਸੀ, ਤਾਂ ਉਸ ਦੇ ਪੱਟਾਂ ਦੇ ਉੱਪਰ ਰੱਖ ਕੇ ਤੇ ਫਿਰ ਉਹਦੇ ਉੱਪਰ ਦੋ ਦੋ ਤਿੰਨ ਤਿੰਨ ਮੁਲਾਜ਼ਮ ਦੋਨੋਂ ਪਾਸੇ ਬੈਠ ਕੇ ਤੇ ਉਹਨੂੰ ਫੇਰਦੇ ਸੀ ਪੱਟਾਂ ਦੇ ਉੱਪਰ, ਔਰ ਮੂਧਿਆਂ ਕਰਕੇ ਫਿਰ ਆ ਜਿਹੜੀਆਂ ਪਿੰਜਣੀਆਂ ਹੁੰਦੀਆਂ ਨੇ ਲੱਤਾਂ ਦੀਆਂ, ਉਹਨਾਂ ਦੇ ਉੱਪਰ ਰੱਖ ਕੇ ਫਿਰ ਉਹਨੂੰ ਮਰੋੜਿਆ ਜਾਂਦਾ ਸੀ। ਸੋ ਉਹ ਜਿਹੜਾ ਘੋਟਣਾ ਸੀ, ਉਹ ਫਿਰ ਰੋਲਰ ਜਿਹੜਾ ਸੀ, ਇਹ ਜਿੱਥੇ ਇਹਦੀ ਬਦਲੀ ਹੁੰਦੀ ਸੀ, ਇਹ ਉਹ ਆਪਣੀ ਜਿਪਸੀ ਦੇ ਵਿੱਚ ਜਾਂ ਜਿਹੜੀ ਵੀ ਇਹਦੇ ਕੋਲ ਜੀਪ ਹੁੰਦੀ ਸੀ ਉਹਦੇ ਵਿੱਚ ਰੱਖ ਲੈਂਦਾ ਸੀ ਤੇ ਨਾਲ ਹੀ ਲੈ ਜਾਂਦਾ ਸੀ। ਤੇ ਉਹ ਫਿਰ ਮੁਲਾਜ਼ਮਾਂ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਦਹਿਸ਼ਤ ਬਣ ਗਈ ਕਿ ਸਵਰਨਾ ਘੋਟਣਾ, ਕਿ ਉਹ ਘੋਟਣਾ ਇਹ ਤਾਂ ਨਾਲ ਲੈ ਕੇ ਚੱਲਦਾ ਕਿ ਜਿੱਥੇ ਵੀ।
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਸਵਰਨ ਸਿੰਘ ਘੋਟਣੇ ਦੀ ਤੇ ਹੋਰ ਮੇਨ ਮੁੱਦਿਆਂ ਦੀ। ਦੋ ਤਿੰਨ ਮੁੱਦੇ ਸਾਹਮਣੇ ਆ ਰਹੇ ਨੇ। ਇੱਕ ਮਾਮਲਾ ਬੇਅਦਬੀਆਂ ਨਾਲ ਵੀ ਜੁੜਿਆ ਹੋਇਆ ਹੈ। ਸੰਗਤ ਦੇ ਵਿੱਚ ਰੋਸ ਹੈ ਕਿ ਮੌਜੂਦਾ ਸਰਕਾਰ ਵੀ ਇਸ ਮਾਮਲੇ ਤੇ ਸਹੀ ਕਾਰਵਾਈ ਨਹੀਂ ਕਰ ਰਹੀ। ਨਾਲ ਬਿਲਕਿਸ ਬਾਨੋ ਵਾਲਾ ਕੇਸ ਸੁਪਰੀਮ ਕੋਰਟ ਦੇ ਵਿੱਚ ਫਿਰ ਆਇਆ ਔਰ ਸਜ਼ਾ ਦੀ ਫਿਰ ਵਿਵਸਥਾ ਹੋ ਗਈ, ਉਹਨਾਂ ਨੂੰ ਜੇਲ੍ਹ ਜਾਣਾ ਪਏਗਾ, ਜਿਨ੍ਹਾਂ ਨੂੰ ਗੁਜਰਾਤ ਸਰਕਾਰ ਨੇ ਬਰੀ ਕਰ ਦਿੱਤਾ ਸੀ, ਘਰ ਭੇਜ ਦਿੱਤਾ ਸੀ। ਮੇਰੇ ਨਾਲ ਨੇ ਸੀਨੀਅਰ ਅਕਾਲੀ ਆਗੂ ਕਰਨੈਲ ਸਿੰਘ ਪੀਰ ਮੁਹੰਮਦ, ਜੋ ਲੰਮਾ ਸਮਾਂ All India Sikh Student Federation ਦੇ ਪ੍ਰਧਾਨ ਵੀ ਰਹੇ ਨੇ। ਉਹਨਾਂ ਨਾਲ ਵੱਖ-ਵੱਖ ਮੁੱਦਿਆਂ ਤੇ ਗੱਲ ਕਰਦੇ ਹਾਂ। ਪੀਰ ਮੁਹੰਮਦ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਕਿ ਜੋ ਸਵਰਨ ਸਿੰਘ ਘੋਟਣਾ ਨਾਂ ਹੋਵੇ, ਬੰਦਾ ਹੋਵੇ SSP, ਲੋਕ ਉਹਨੂੰ ਕਹਿੰਦੇ ਹੁਣ ਘੋਟਣਾ, ਇਹ ਵੀ ਅਜੀਬ ਜਿਹਾ ਲੱਗਦਾ। ਤੇ ਸਵਰਨ ਸਿੰਘ ਘੋਟਣਾ ਜਿਨ੍ਹਾਂ ਨੇ ਭਾਈ ਕੌਂਕੇ ਨੂੰ ਖਤਮ ਕੀਤਾ ਸੀ, ਕੀ ਕਹੋਗੇ ਕਿ ਉਹਦਾ ਨਾਮ ਕਿਵੇਂ ਪਿਆ?
ਦੇਖੋ, ਜਿਹੜੇ ਜ਼ਾਲਮ ਹੁੰਦੇ ਨੇ ਉਹਨਾਂ ਦੇ ਤਖੱਲਸ ਬਣ ਜਾਂਦੇ ਆ, ਜਿਹੜੇ ਚੰਗੇ ਲੋਕ ਹੁੰਦੇ ਨੇ ਉਹਨਾਂ ਨੂੰ ਵੀ ਇੱਕ ਵੱਖਰੀ ਰੂਪ ਦੇ ਵਿੱਚ ਦੇਖਿਆ ਜਾਂਦਾ, ਜਿਹੜੇ ਮਾੜੇ ਲੋਕ ਹੁੰਦੇ ਉਹਨਾਂ ਨੂੰ ਵੀ ਵੱਖਰੇ ਰੂਪ ਵਿੱਚ ਦੇਖਿਆ ਜਾਂਦਾ। ਸੋ ਸਵਰਨ ਘੋਟਣਾ ਜਿਹੜਾ ਸੀ, ਇਹ ਇੱਕ ਜ਼ਾਲਮ ਪੁਲਿਸ ਅਫਸਰ ਇਤਿਹਾਸ ਦੇ ਪੰਨਿਆਂ ਦੇ ਉੱਤੇ ਲਿਖਿਆ ਗਿਆ, ਕਿਉਂਕਿ ਇਸ ਨੇ ਬਹੁਤ ਸਾਰੇ ਨਿਰਦੋਸ਼ ਸਿੱਖ ਨੌਜਵਾਨਾਂ ਨੂੰ ਘਰਾਂ ਚੋਂ ਚੁੱਕ ਕੇ ਡਿਸਪੇਅਰ ਕਰਕੇ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕਤਲੇਆਮ ਕੀਤਾ, ਤੇ ਇਹ ਆਪਣੇ ਆਪ ਵਿੱਚ ਇੱਕ ਜੈਨੋਸਾਈਡ ਸੀਗੀ ਕਿ ਤੁਸੀਂ ਆਪਣੇ ਲੋਕਾਂ ਦੀ ਕਿਸੇ ਤਰੀਕੇ ਨਾਲ ਨਸਲਕੁਸ਼ੀ ਕਰਨੀ। ਸੋ ਉਸ ਵੇਲੇ ਜਿਹੜੇ ਆਪਣੇ ਤਕਰੀਬਨ 80 ਤੋਂ ਹੀ ਲੈ ਕੇ ਦੇਖ ਲਈਏ, ਕਿਉਂਕਿ ਇਹ ਉਸ ਵੇਲੇ ਪਹਿਲਾਂ ਜਦੋਂ ਇੰਸਪੈਕਟਰ ਹੁੰਦਾ ਸੀ, ਸਬ ਇੰਸਪੈਕਟਰ ਹੁੰਦਾ ਸੀ, ਤਾਂ ਉਸ ਵੇਲੇ ਹੀ ਇਹਦੇ ਨਾਮ ਨਾਲ ਘੋਟਣਾ ਜੁੜ ਗਿਆ ਸੀ। ਔਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਇਹਨਾਂ ਦਾ ਇਹਨੂੰ ਕੋਟ ਕਰਦੇ ਰਹੇ ਆ। ਪਰ ਹਰ ਬੰਦੇ ਦੀ ਇਹ ਪ੍ਰਮਾਤਮਾ ਵੱਲੋਂ ਜਿਹੜੀ ਉਮਰ ਹੁੰਦੀ ਏ, ਉਹ ਸਵਾਸ ਹੁੰਦੇ ਨੇ, ਉਹ ਕਿਸੇ ਦੇ ਵੱਸ ਨਹੀਂ, ਉਹ ਅਗਲਾ ਪੂਰੇ ਕਰਕੇ ਹੀ ਜਾਂਦਾ। ਲੇਕਿਨ ਇਸ ਦਾ ਜਿਹੜਾ ਤੁਸੀਂ ਸ਼ਬਦ ਘੋਟਣਾ ਨਾਲ ਏ ਕਿ ਉਹ ਉਸ ਦੇ ਨਾਲ ਘੋਟਣਾ ਸ਼ਬਦ ਕਿਵੇਂ ਜੁੜਿਆ, ਕਿਉਂਕਿ ਇਹ ਬਹੁਤੇ ਥਾਵਾਂ ਦੇ ਉੱਤੇ CIA staff ਦਾ ਇੰਚਾਰਜ ਰਿਹਾ ਤੇ CIA staff ਜਿਹੜਾ ਹੁੰਦਾ ਇਨਵੈਸਟੀਗੇਸ਼ਨ ਦਾ ਇੱਕ ਕੇਂਦਰ ਬਣਾਇਆ ਜਾਂਦਾ, ਜਿੱਥੇ ਕਿ ਕਿਸੇ ਅਪਰਾਧੀ ਨੂੰ ਫੜ ਕੇ ਲਿਆ ਕੇ ਉਹਨੂੰ ਇੰਟਰੋਗੇਟ ਕੀਤਾ ਜਾਂਦਾ ਹੈ ਜਾਂ ਉਹਦੇ ਨਾਲ ਕੀਤਾ ਜਾਂਦਾ। ਪਰ ਉੱਥੇ ਇਹ ਸ਼ੱਕ ਦੀ ਬਿਨਾ ਦੇ ਉੱਤੇ ਬਹੁਤ ਸਾਰੇ ਨਿਰਦੋਸ਼ ਸਿੱਖ ਨੌਜਵਾਨਾਂ ਨੂੰ ਲਿਆ ਲਿਆ ਕੇ ਤਸ਼ੱਦਦ ਕੀਤਾ ਜਾਂਦਾ ਸੀ। ਔਰ ਉਹ ਤਸ਼ੱਦਦ ਕਰਨ ਲਈ ਜਿਵੇਂ ਆਪਾਂ ਬਹੁਤ ਸਾਰੇ ਹੋਰ ਇੰਸਟਰੂਮੈਂਟ ਇਹ ਵਰਤਦੇ ਨੇ ਜਿਹੜੇ ਆਪਣੇ ਤਸ਼ੱਦਦ ਕਰਨ ਲਈ, ਇੰਟਰੋਗੇਸ਼ਨ ਕਰਨ ਲਈ, ਲੇਕਿਨ ਇਸ ਨੇ ਇੱਕ ਰੋਲਰ ਜਿਹੜਾ ਜਿਵੇਂ ਲੱਕੜ ਦਾ ਇੱਕ ਰੋਲਰ ਬਣਿਆ ਹੁੰਦਾ, ਉਹਨੂੰ ਬਿਲਕੁਲ ਗੋਲਾਈ ਦੇ ਵਿੱਚ ਜਿਵੇਂ ਕੱਟ ਲਿਆ ਜਾਂਦਾ ਤੇ ਉਹ ਘੋਟਣਾ ਟਾਈਪ, ਉਹ ਜਿਹੜਾ ਜਿਸ ਵਿਅਕਤੀ ਦਾ ਇਹਨਾਂ ਨੇ ਟੌਰਚਰ ਕਰਨਾ ਹੁੰਦਾ ਸੀ, ਚਾਹੇ ਨੌਜਵਾਨ ਬੱਚਾ ਹੁੰਦਾ ਸੀ, ਚਾਹੇ ਉਹ ਜ਼ਿਆਦਾ ਉਮਰ ਦਾ ਹੁੰਦਾ ਸੀ, ਤਾਂ ਉਸ ਦੇ ਪੱਟਾਂ ਦੇ ਉੱਪਰ ਰੱਖ ਕੇ ਤੇ ਫਿਰ ਉਹਦੇ ਉੱਪਰ ਦੋ ਦੋ ਤਿੰਨ ਤਿੰਨ ਮੁਲਾਜ਼ਮ ਦੋਨੋਂ ਪਾਸੇ ਬੈਠ ਕੇ ਤੇ ਉਹਨੂੰ ਫੇਰਦੇ ਸੀ ਪੱਟਾਂ ਦੇ ਉੱਪਰ। ਔਰ ਮੂਧਿਆਂ ਕਰਕੇ ਫਿਰ ਆ ਜਿਹੜੀਆਂ ਪਿੰਜਣੀਆਂ ਹੁੰਦੀਆਂ ਨੇ ਲੱਤਾਂ ਦੀਆਂ, ਉਹਨਾਂ ਦੇ ਉੱਪਰ ਰੱਖ ਕੇ ਫਿਰ ਉਹਨੂੰ ਮਰੋੜਿਆ ਜਾਂਦਾ ਸੀ। ਸੋ ਉਹ ਜਿਹੜਾ ਘੋਟਣਾ ਸੀ, ਉਹ ਫਿਰ ਰੋਲਰ ਜਿਹੜਾ ਸੀ, ਇਹ ਜਿੱਥੇ ਇਹਦੀ ਬਦਲੀ ਹੁੰਦੀ ਸੀ, ਇਹ ਉਹ ਆਪਣੀ ਜਿਪਸੀ ਦੇ ਵਿੱਚ ਜਾਂ ਜਿਹੜੀ ਵੀ ਇਹਦੇ ਕੋਲ ਜੀਪ ਹੁੰਦੀ ਸੀ ਉਹਦੇ ਵਿੱਚ ਰੱਖ ਲੈਂਦਾ ਸੀ ਤੇ ਨਾਲ ਹੀ ਲੈ ਜਾਂਦਾ ਸੀ। ਤੇ ਉਹ ਫਿਰ ਮੁਲਾਜ਼ਮਾਂ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਦਹਿਸ਼ਤ ਬਣ ਗਈ ਕਿ ਸਵਰਨਾ ਘੋਟਣਾ, ਕਿ ਉਹ ਘੋਟਣਾ ਇਹ ਤਾਂ ਨਾਲ ਲੈ ਕੇ ਚੱਲਦਾ ਕਿ ਜਿੱਥੇ ਵੀ ਜਾਂਦਾ ਇਹ ਆਪਣੇ ਹਥਿਆਰ ਆਪਣੇ ਨਾਲ ਰੱਖਦਾ। ਸੋ ਉਸ ਨਾਮ ਤੋਂ ਇਹਦਾ ਉਹ ਇਸ
ਤੇ 1980 ਤੋਂ ਲੈ ਕੇ ਇਹ ਸਿਲਸਿਲਾ ਜਾਰੀ ਸੀ ਇਹਦਾ ਘੋਟਣੇ ਦਾ।
ਹਾਂ, ਬਿਲਕੁਲ। ਇਹ ਫਖਰ ਮਹਿਸੂਸ ਕਰਦਾ ਸੀ ਉਸ ਦੇ ਵਿੱਚ। ਜਿਵੇਂ ਇੱਕ ਸੂਬਾ ਸੀ, ਸੂਬਾ ਸਿੰਘ ਸੀ ਉਹਦਾ ਨਾਮ, ਲੇਕਿਨ ਉਹ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ। ਉਹ ਕਹਿੰਦਾ ਸੀ ਕਿ ਸੂਬਾ ਜ਼ਕਰੀਆ ਖਾਨ ਨੂੰ ਤੁਸੀਂ ਭੁੱਲ ਜਾਓਗੇ। ਉਹ ਵੀ ਇੱਕ ਪੁਲਿਸ ਇੰਸਪੈਕਟਰ ਸੀ ਸੂਬਾ। ਇਸੇ ਤਰ੍ਹਾਂ ਮੱਖਣ ਸਿੰਘ ਸੀ, ਉਸ ਨੂੰ ਮੱਖਣ ਜਲਾਦ ਕਹਿੰਦੇ ਸੀ। ਉਹ ਕਹਿੰਦਾ ਸੀ ਕਿ ਮੈਂ ਤਾਂ ਜਲਾਦ ਹਾਂ, ਆਪਦੇ ਮੂੰਹੋਂ ਕਹਿੰਦਾ ਸੀ। ਮੈਨੂੰ ਵੀ ਉਹਨੇ ਅਰੈਸਟ ਕੀਤਾ ਸੀ, ਪਰ ਮੈਂ ਪਤਾ ਨਹੀਂ, ਦੇਖੋ ਕਈ ਵਾਰੀ ਕੀ ਹੁੰਦਾ ਕਿ ਬੰਦਾ ਜਲਾਦ ਦੇ ਕੋਲੋਂ ਵੀ ਬਚ ਜਾਂਦਾ, ਮੈਂ ਉਹਦੇ ਤਸ਼ੱਦਦ ਤੋਂ ਬਚ ਗਿਆ।
ਇਸੇ ਤਰ੍ਹਾਂ ਹਰਭਗਵਾਨ ਸੋਢੀ, ਉਹ ਵੀ ਉਦੋਂ ਉੱਥੇ ਸੀ ਜੀਰੇ CIA staff, ਉਹ ਵੀ ਮੈਨੂੰ ਇੰਟਰੋਗੇਟ ਕਰਨ ਹੀ ਲੱਗਾ ਸੀ ਤੇ ਉਦੋਂ ਸੁਮਿਤ ਕੁਮਾਰ ਗੋਇਲ ਜਿਹੜੇ ਸੀ ਉਹ SP headquarter ਸਨ ਸਾਡੇ ਫਿਰੋਜ਼ਪੁਰ, ਉਹਨਾਂ ਦੀ ਗੱਡੀ ਇੱਕਦਮ ਆ ਗਈ ਤੇ ਉਹ ਭਾਜੜ ਜਿਹੀ ਪੈ ਗਈ ਜੀ, ਪੁਲਿਸ ਅਫਸਰ ਆ ਗਏ, ਪੁਲਿਸ ਅਫਸਰ ਆ ਗਏ। ਤੇ ਉਹ ਮੇਰੇ ਜਿਵੇਂ ਅਜੇ ਮੈਨੂੰ ਸ਼ੁਰੂ ਹੀ ਕਰਨ ਲੱਗਾ ਸੀ, ਉੱਥੇ ਨਿੰਮਾਂ ਜਿਹੀਆਂ ਆਈਆਂ ਸੀ ਸਾਡੇ ਜੀਰੇ CIA staff ਦੇ ਵਿੱਚ, ਉੱਥੇ ਹੀ ਉਹਨਾਂ ਨੇ ਉਹ ਮੇਰੇ ਨਾਲ ਇੰਟਰੋਗੇਸ਼ਨ ਕਰਨੀ ਸੀ। ਤਾਂ ਓਨੀ ਦੇਰ ਦੇ ਵਿੱਚ ਜਦੋਂ ਸੁਮਿਤ ਕੁਮਾਰ ਗੋਇਲ ਆ ਗਏ ਤੇ ਉਹ ਇੱਕਦਮ ਮੁਲਾਜ਼ਮ ਸਾਰੇ ਚੱਕ ਲਓ, ਚੱਕ ਲਓ ਸਮਾਨ ਸਾਰਾ, ਉਹਨਾਂ ਨੇ ਜੋ ਘੋਟਣਾ ਘਾਟਣਾ ਜੋ ਵੀ ਉੱਥੇ ਉਹਨਾਂ ਨੇ ਤਸ਼ੱਦਦ ਦਾ ਸਮਾਨ ਰੱਖਿਆ ਸੀ ਚੁੱਕ ਲਿਆ। ਤੇ ਫਿਰ ਮੈਨੂੰ ਫਰਦਰ ਉਹਨੇ ਪੁੱਛਿਆ ਸੁਮਿਤ ਕੁਮਾਰ ਗੋਇਲ ਨੇ ਕਿ ਹਾਂ ਬਈ ਤੂੰ ਕੌਣ ਹੈ, ਕਿਵੇਂ ਤੈਨੂੰ ਇੱਥੇ ਲਿਆਂਦਾ, ਕੀ ਗੱਲਬਾਤ। ਮੈਂ ਸਾਰੀ ਗੱਲ ਦੱਸੀ, ਮੈਂ ਕਿਹਾ ਮੇਰਾ ਕੋਈ ਗੁਨਾਹ ਨਹੀਂ ਹੈਗਾ, ਪਰ ਮੈਨੂੰ ਇੱਥੇ ਪਿਛਲੇ ਦਿਨਾਂ ਤੋਂ ਬਿਠਾ ਕੇ ਰੱਖਿਆ। ਪਰ ਫਿਰ ਕੁਝ ਹੀ ਦਿਨਾਂ ਬਾਅਦ ਮੇਰੇ ਤੇ ਪਰਚਾ ਦਰਜ ਕਰਕੇ ਤੇ ਮੈਨੂੰ ਜੇਲ੍ਹ ਭੇਜ ਦਿੱਤਾ ਗਿਆ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੇ ਤਖੱਲਸ ਨੇ, ਕਈ ਤਾਂ ਇਸ ਗੱਲ ਦੇ ਵਿੱਚ ਪ੍ਰਾਊਡ ਫੀਲ ਕਰਦੇ ਸੀ ਕਿ ਸਾਡੇ ਨਾਂ ਨਾਲ, ਜਿਵੇਂ ਹੁਣ ਗੈਂਗਸਟਰ ਵੀ ਕਈ ਉਹ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਆਪਣੇ ਨਾਂ ਨਾਲ ਉਹ ਇਹ ਸ਼ਬਦ ਜੋੜ ਕੇ ਇੱਕ ਫਖਰ ਮਹਿਸੂਸ ਕਰਦਾ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਬੰਦੇ
ਪਰ ਪੀਰ ਮੁਹੰਮਦ ਜੀ, ਇਹਦੇ ਵਿੱਚ ਸਵਾਲ ਆਉਂਦਾ ਵੀ ਕਿ ਕਿੰਨੇ ਕੁ ਇਸ ਤਰ੍ਹਾਂ ਦੇ ਹੋਣੇ ਘੋਟਣੇ ਵਰਗੇ, ਜਿਵੇਂ ਇੱਕ ਹਰਜੀਤ ਗਰੇਵਾਲ ਹੋ ਗਿਆ, ਬਲਦੇਵ ਕਾਲਾ ਹੋ ਗਿਆ, ਕੁਝ ਬੰਦੇ ਜ਼ਿਆਦਾ ਬਦਮਾਸ਼ੀ ਕਰਦੇ ਸੀ, ਉਹਨਾਂ ਚੋਂ ਕਈ ਤਾਂ ਪਾਗਲ ਵੀ ਹੋ ਚੁੱਕੇ ਨੇ ਦੋ ਚਾਰ ਬੰਦੇ ਤਾਂ। ਮਤਲਬ ਇਹ
ਸਾਡੇ ਇਲਾਕੇ ਦਾ ਇੱਕ ਮਹਿੰਦਰ ਸੀ, ਮਹਿੰਦਰ ਬਾਬਾ ਕਹਿੰਦੇ ਸੀ ਉਹਨੂੰ। ਉਹ ਦੇਖੋ ਇੱਕ ਹੈੱਡ ਕਾਂਸਟੇਬਲ ਸੀ, ਲੇਕਿਨ ਉਹ SSP ਦੀ ਕੁਰਸੀ ਤੇ ਵੀ ਬੈਠ ਕੇ ਯਾਨੀ ਕਿ ਆਪਣਾ ਇਹ ਪ੍ਰਭਾਵ ਦਿੰਦਾ ਸੀ। ਬਾਅਦ ਦੇ ਵਿੱਚ ਉਹ ਮਾਰਿਆ ਗਿਆ, ਉਹਨੂੰ ਉਸ ਵੇਲੇ ਖਾੜਕੂਆਂ ਨੇ ਇੱਕ ਜਿਵੇਂ ਕੀ ਕਹਿੰਦੇ ਟਰੈਪ ਕਰਕੇ ਫਿਰ ਉਹਦੇ ਉੱਤੇ ਉਹਨਾਂ ਨੇ ਹਮਲਾ ਕੀਤਾ ਤੇ ਉਹ ਧਰਮਕੋਟ ਇਲਾਕੇ ਦੇ ਵਿੱਚ ਸੀ। ਸੋ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜਾ ਨਾ ਇਹ ਵੀ ਇੱਕ ਕਾਢ ਹੁੰਦੀ ਹੈ। ਤੁਸੀਂ ਦੇਖੋ ਜਿਹੜੇ IPS ਜਾਂ IAS ਅਫਸਰ ਹੁੰਦੇ ਆ, ਉਹਨਾਂ ਦਾ ਫਿਰ ਵੀ ਦਿਮਾਗ ਉਲਟ ਸੀ। ਇੱਥੇ ਜਿਹੜਾ ਇਹਨਾਂ ਨੂੰ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਭਿਆਨਕ ਦੌਰ ਸੀ ਉਹ, ਜਿਸ ਦੌਰ ਦੀ ਆਪਾਂ ਗੱਲ ਕਰ ਰਹੇ ਹਾਂ, ਰੂਹ ਕੰਬ ਜਾਂਦੀ ਏ। ਉਸ ਦੌਰ ਦੇ ਵਿੱਚ ਇਹਨਾਂ ਬੰਦਿਆਂ ਨੇ ਬਹੁਤ ਸਾਰੇ ਜਿਹੜੀ ਆਲਮ ਸੈਨਾ ਬਣਾਈ ਹੋਈ ਸੀ ਜ਼ਿਆਉਲ ਆਲਮ ਨੇ, ਉਹਦੇ ਵਿੱਚ ਉਹਨਾਂ ਨੇ ਬਿਲਕੁਲ ਸਿੱਖੀ ਸਰੂਪ ਵਾਲੇ ਬੰਦੇ ਭਰਤੀ ਕੀਤੇ ਸੀ। ਆਹ ਜਿਹੜਾ ਉਹ ਕੈਟ ਸੀ ਜਿਹੜਾ ਮਰ ਗਿਆ ਥੋੜੇ ਦਿਨ, ਕੀ ਨਾਂ ਉਸਦਾ ਸੀ?
ਪਿੰਕੀ, ਗੁਰਮੀਤ ਪਿੰਕੀ।
ਹਾਂ, ਪਿੰਕੀ ਤੁਹਾਨੂੰ ਦੱਸਦਾ ਹੀ ਰਿਹਾ। ਫਿਰ ਇੱਕ ਹੋਰ ਥਾਣੇਦਾਰ ਦਲਬੀਰ ਸਿੰਘ, ਉਹਨੇ ਆਣ ਕੇ ਦੱਸਿਆ। ਇਸ ਕਰਕੇ ਬਹੁਤ ਸਾਰੇ ਬੰਦੇ ਜਿਹੜੇ ਸੀ ਉਹਨਾਂ ਨੇ ਉਸ ਵੇਲੇ ਬੜੀ ਲੁੱਟ ਵੀ ਮਚਾਈ, ਬੜਾ ਪੈਸਾ ਵੀ ਕਮਾਇਆ ਤੇ ਬੜੀਆਂ ਤਿਜੋਰੀਆਂ ਭਰੀਆਂ ਤੇ ਬਹੁਤ ਜ਼ੁਲਮ ਕੀਤਾ, ਇੰਤਹਾ ਕਰ ਦਿੱਤੀ। ਤੇ ਉਹ ਦੇਖੋ ਕਿ ਜਿਹੜੇ ਪੋਲੀਟੀਸ਼ੀਅਨ ਸਨ ਉਸ ਵੇਲੇ ਦੇ, ਜਿਹੜੇ ਹਕੂਮਤ ਦੇ ਵਿੱਚ ਸਨ, ਉਹ ਵੀ ਉਹਨਾਂ ਦੇ ਕੋਲੋਂ ਪੁੱਠੇ ਸਿੱਧੇ ਕੰਮ ਕਰਵਾਉਂਦੇ ਰਹੇ। ਤੇ ਉਹ ਕੀ ਆਪਣੇ ਇਲਾਕੇ 'ਚ ਇੱਕ ਦਹਿਸ਼ਤ ਕਿ ਸਾਡੀ ਹੁਣ ਅਜੀਤ ਜਿਹੜਾ ਅਜੀਤ ਸਿੰਘ ਸੰਧੂ ਸੀ, ਜਿਹਨੂੰ ਖੱਬੂ, ਉਹਨੂੰ ਖੱਬੂ ਕਹਿੰਦੇ ਹੁੰਦੇ ਸੀ, ਉਹ SSP ਸੀ, ਲੇਕਿਨ ਅਜੀਤ ਖੱਬੂ ਉਹਨੂੰ ਉਹਦਾ ਨਾਮ ਰੱਖਿਆ ਹੋਇਆ ਸੀ। ਉਹ ਬਹੁਤ ਇਹ ਕਰਦੇ ਸੀ। ਗੁਰਮੇਲ ਬਾਈ ਸੀ ਤੇ ਰਜਿੰਦਰ ਸਿੰਘ, ਜਿਹੜੇ ADGP retired ਹੋਏ ਨੇ, ਇਹ ਰਜਿੰਦਰ ਸਿੰਘ, ਇਹਨੂੰ ਰਜਿੰਦਰ ਡੀ ਕਹਿੰਦੇ ਸੀ ਕਿ ਰਜਿੰਦਰ ਆਪਣੇ ਮਾਲ ਮੰਡੀ ਦਾ ਸਾਰਾ ਇਹਨਾਂ ਦੇ ਕੋਲ ਉਸ ਵੇਲੇ ਚਾਰਜ ਹੁੰਦਾ ਸੀ।
ਕੀ ਕਹਿੰਦੇ ਸੀ ਇਹਨੂੰ?
ਰਜਿੰਦਰ ਸਿੰਘ, ਜਿਵੇਂ SPD ਸਨ ਨਾ ਇਹ, ਤੇ ਲੇਕਿਨ ਇਹਨੂੰ ਡੀ ਡੀ ਕਹਿ ਕੇ ਬੋਲਦੇ ਸੀ ਸਾਰੇ, ਰਜਿੰਦਰ ਡੀ।
ਠੀਕ ਹੈ। ਇੱਕ ਜਿਹੜੀ ਆਪਣੇ ਭਾਈ ਗੁਰਦੇਵ ਸਿੰਘ ਕੌਂਕਿਆਂ ਨੂੰ ਲੈ ਕੇ ਜਾਂਚ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਉਹ 'ਚ ਇਹ ਵੀ ਜ਼ਿਕਰ ਹੈ ਕਿ KPS Gill ਨੂੰ 60 ਸਾਲ ਦੀ ਉਮਰ ਤੋਂ ਬਾਅਦ ਵੀ DGP ਲਗਾਇਆ ਹੋਇਆ ਸੀ ਤੇ ਹੋਰ ਬਹੁਤ ਸਾਰੇ ਜਿਹੜੇ ਵੱਡੇ ਅਧਿਕਾਰੀ ਸੀ ਉਹ ਵੀ ਰਿਟਾਇਰਮੈਂਟ ਤੋਂ ਬਾਅਦ ਤੈਨਾਤ ਕੀਤੇ ਸਨ। ਉਹ 'ਚ ਇਹ ਜ਼ਿਕਰ ਹੈ ਰਿਪੋਰਟ ਦੇ ਵਿੱਚ ਵੀ ਫਿਰ ਉਹਨਾਂ ਨੇ ਕਾਨੂੰਨ ਕੀ ਮੰਨਣਾ ਹੋਇਆ, ਉਹ ਕਿਸੇ ਦੀ ਮੰਨਦੇ ਨਹੀਂ ਸੀ, ਆਪਣਾ ਰਾਜ ਚਲਾਉਂਦੇ ਸੀ। ਇਹਦਾ ਵੀ ਨੁਕਸਾਨ ਹੋਇਆ ਕਿ ਇੱਥੇ ਕਾਨੂੰਨ ਜਿਹੜਾ ਹੈਗਾ ਸਹੀ ਤਰ੍ਹਾਂ ਲਾਗੂ ਨਹੀਂ ਹੋਇਆ।
ਨਹੀਂ, ਦੇਖੋ, ਜਿਹੜਾ KPS Gill ਸੀ, KPS Gill ਦਾ ਤੁਸੀਂ ਦੇਖਿਆ ਹੀ ਹੈ ਕਿ ਉਹਦਾ ਜਿਸ ਤਰੀਕੇ ਦਾ ਰਵੱਈਆ ਸੀ, ਜਿਸ ਤਰੀਕੇ ਦੀ ਉਹਦੀ ਮਾਨਸਿਕ ਹਾਲਤ ਸੀ, ਸ਼ਰਾਬ ਦੇ ਨਸ਼ੇ ਦੇ ਵਿੱਚ ਗੁੱਟ ਹੋਣਾ, ਤੇ ਉਹਨੇ ਸੀਨੀਅਰ IAS officer ਜਿਹੜੀ ਲੇਡੀ ਸੀ ਰੂਪਨ ਦਿਓਲ ਬਜਾਜ, ਉਹਦੇ ਨਾਲ ਜਿਸ ਤਰੀਕੇ ਨਾਲ ਬਦਤਮੀਜ਼ੀ ਕੀਤੀ। ਫਿਰ ਫਿਲਮੀ ਐਕਟਰ ਜਿਹੜੀ ਸੀ ਸ੍ਰੀ ਦੇਵੀ, ਉਹ ਜਿਵੇਂ ਇੱਕ ਕੇਸ ਵਿੱਚ ਫਸੀ ਸੀ ਤੇ ਫਿਰ ਉਹ ਇਹਦੀ ਕੋਠੀ ਦੇ ਵਿੱਚ ਆ ਕੇ ਜਿਸ ਤਰੀਕੇ ਦੀਆਂ ਉਹਦੇ ਨਾਲ ਕਹਾਣੀਆਂ ਜੁੜੀਆਂ, ਇਹ ਆਪਣੇ ਆਪ ਦੇ ਵਿੱਚ ਤੁਸੀਂ ਦੇਖੋ ਸਟੇਟ ਦੇ ਵਿੱਚ ਇਹ ਇੱਕ ਜਿਵੇਂ ਸਰਕਾਰੀ ਸਾਹਣ ਹੁੰਦੇ ਨੇ, ਉਸ ਤਰੀਕੇ ਦੇ ਨਾਲ ਉਹਨਾਂ ਨੂੰ ਛੱਡਿਆ ਗਿਆ ਸੀ ਕਿ ਤੁਸੀਂ ਜੋ ਮਰਜ਼ੀ ਕਰੋ, ਜਿਹਨੂੰ ਮਰਜ਼ੀ ਫੜੋ, ਜਿਹਨੂੰ ਮਰਜ਼ੀ ਮਾਰੋ, ਜੋ ਮਰਜ਼ੀ ਕਰੋ। ਲੇਕਿਨ ਜਿਹੜਾ ਇੱਕ ਸਟੇਚਰ ਹੁੰਦਾ ਹੈ ਕਿ ਇੱਕ IPS ਅਫਸਰ ਦਾ, ਇੱਕ DG ਦਾ, ਉਹ ਪਾਸੇ ਹੋ ਕੇ ਉਹ ਇੱਕ ਸੂਬੇਦਾਰ ਦੇ ਰੋਲ ਦੇ ਵਿੱਚ ਉਹਨੇ ਭੂਮਿਕਾ ਨਿਭਾਈ ਤੇ ਉਹ ਇਸ ਗੱਲ ਦਾ ਪ੍ਰਾਊਡ ਫੀਲ ਕਰਦਾ ਸੀ। ਪਰ ਵੱਖਰੀ ਗੱਲ ਕਿ ਭਾਈ ਕੰਵਰ ਸਿੰਘ ਧਾਮੀ ਕਿਸੇ ਵੇਲੇ ਦੇ ਨਾਲ ਇਹਦਾ ਗਰੂਰ ਭੰਨਿਆ ਸੀ ਉਸ ਵੇਲੇ ਇਹ ਇਸ ਅਫਸਰ ਦਾ, KPS Gill ਦਾ, ਤੇ ਉਹਨੇ ਪ੍ਰੈਸ ਕਲੱਬ ਦੇ ਵਿੱਚ ਇੱਥੇ ਚੰਡੀਗੜ੍ਹ ਦੇ ਵਿੱਚ ਹੀ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ ਤਾਂ ਉਸ ਨੂੰ ਇਹਨੇ ਜਦੋਂ ਪੇਸ਼ ਕਰਨ ਦੀ ਗੱਲ ਕੀਤੀ ਤਾਂ ਇਹਨੇ ਕਿਹਾ ਕਿ ਆਹ ਬੰਦਾ ਮੈਂ ਫੜਿਆ, ਇਸ ਤਰ੍ਹਾਂ ਉਹਦੀ ਭੂਮਿਕਾ ਜੀ ਨਿਭਾਉਣ ਲੱਗਾ। ਫਿਰ ਉਹਨੂੰ ਉਹਦੇ ਮੂੰਹੋਂ ਬੁਲਾਉਣਾ ਚਾਹੁੰਦਾ ਸੀ। ਫਿਰ ਉਹਨੇ ਦੱਸਿਆ ਕਿ ਮੈਂ ਤਾਂ ਬੜੇ ਦਿਨਾਂ ਦਾ ਮੈਨੂੰ ਇਹਨੇ ਫੜਿਆ ਹੋਇਆ ਤੇ ਮੇਰੇ ਨਾਲ ਇਹਨੇ ਬੜੀ ਇਸ ਤਰ੍ਹਾਂ ਕਰਕੇ ਮੈਨੂੰ ਇਹ ਮਜਬੂਰ ਕਰ ਰਹੇ ਨੇ ਪ੍ਰੈਸ ਕਾਨਫਰੰਸ 'ਚ। ਤੇ ਭਾਈ ਕੰਵਰ ਸਿੰਘ ਧਾਮੀ ਨੇ ਉਹ ਫਿਰ ਸਾਰਾ ਸੱਚ ਜਿਹੜਾ ਉਜਾਗਰ ਕਰਤਾ ਤੇ ਮੀਡੀਆ ਦੇ ਵਿੱਚ ਫਿਰ ਬੜੀ ਉਦੋਂ ਤਿਲ ਮਿਲਾਇਆ ਸੀ ਉਸ ਵਕਤ।
ਮੇਰੇ ਯਾਦ ਆ ਕਿ ਏਦਾਂ ਹੱਥ ਵੀ ਉਹਨੇ ਚੁੱਕਿਆ ਸੀ KPS Gill ਤੇ, ਫੋਟੋ ਛਪੀ ਸੀ ਉਹ ਕਈ ਅਖਬਾਰਾਂ 'ਚ।
ਉਹ ਫੋਟੋ ਬੜੀ ਇਤਿਹਾਸਕ ਫੋਟੋ ਹੈ। ਸੋ ਸਾਡੇ ਬੜੇ ਪਰਮ ਮਿੱਤਰ ਰਹੇ ਨੇ ਭਾਈ ਕੰਵਰ ਸਿੰਘ ਧਾਮੀ। ਉਹ ਤੁਹਾਨੂੰ ਉਸ ਵੇਲੇ ਦੀ ਬੀਬੀ ਜਿਹੜੀ ਉਹਨਾਂ ਦੇ ਘਰੋਂ ਨੇ, ਬੀਬੀ ਕੁਲਬੀਰ ਕੌਰ ਧਾਮੀ, ਉਹ ਜਿਹੜਾ ਇਹ ਜਿਹੜਾ ਜ਼ੁਲਮ ਹੋ ਰਿਹਾ ਸੀ, ਕਿਉਂਕਿ ਉਹਨਾਂ ਨੂੰ ਕਈ ਮਹੀਨੇ, ਈਵਨ ਸਾਲ ਤੋਂ ਵੀ ਵੱਧ ਸਮਾਂ ਉਹ ਪੁਲਿਸ ਕਸਟਡੀ ਦੇ ਵਿੱਚ ਰਹੇ, ਤੇ ਲੇਕਿਨ ਇਹਨਾਂ ਨੇ ਇੰਜ ਸ਼ੋਅ ਕੀਤਾ ਕਿ ਅਸੀਂ ਤਾਂ ਇਹਨਾਂ ਨੂੰ ਵੇਖੋ ਜੀ ਬਾਰਡਰ ਦੇ ਉੱਤੋਂ ਫੜ ਕੇ ਤੇ ਦੂਜਾ ਇੱਕ ਪੁਲਿਸ ਐਨਕਾਊਂਟਰ 'ਚ ਫੜਿਆ। ਸੋ ਇਹ ਤਾਂ ਬੜੀਆਂ, ਖੋਖਰ ਸਾਹਿਬ, ਆਪਾਂ ਸਵੇਰ ਤੋਂ ਸ਼ੁਰੂ ਕਰ ਲਈਏ ਤੇ ਕਈ ਰਾਤਾਂ ਕਈ ਦਿਨ ਗੁਜ਼ਰ ਜਾਣਗੇ। ਇਹ ਇੰਨੀਆਂ ਸਟੋਰੀਆਂ, ਇੰਨੀਆਂ ਕਹਾਣੀਆਂ ਜਿਨ੍ਹਾਂ ਦੇ ਨਾਲ ਬੀਤਿਆ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਝੱਲਿਆ। ਤੇ ਅਸੀਂ ਤਾਂ ਕਈ ਵਾਰੀ ਇਹ ਮਹਿਸੂਸ ਕਰਦੇ ਹਾਂ, ਹੁਣ ਕਈ ਜਿਹੜੇ ਸਾਡੇ ਓਪੋਨੈਂਟ ਨੇ, ਜਿਹੜੇ ਸਾਨੂੰ ਬਰਦਾਸ਼ਤ ਨਹੀਂ ਕਰਦੇ ਜਾਂ ਜਿਹੜੇ ਲੋਕ ਸਾਡੇ ਪ੍ਰਤੀ ਮੰਦੀ ਸ਼ਬਦਾਵਲੀ ਸੋਸ਼ਲ ਮੀਡੀਆ ਤੇ ਬੋਲਦੇ ਆ, ਉਹਨਾਂ ਨੂੰ ਕੀ ਪਤਾ, ਉਹ ਤਾਂ ਉਦੋਂ ਜੰਮੇ ਵੀ ਨਹੀਂ ਸੀ ਜਿਸ ਵਕਤ।
ਹੁਣ ਨਾਲ ਪੀਰ ਮੁਹੰਮਦ ਸਾਹਿਬ, ਇਹ ਦੱਸੋ ਕਿ SGPC ਭਾਈ ਕੌਂਕੇ ਮਾਮਲੇ ਦੇ ਵਿੱਚ ਕਾਨੂੰਨੀ ਚਾਰਾਜੋਈ ਕਰੇਗੀ, ਗੱਲ ਕਿੱਥੇ ਪਹੁੰਚੀ ਹੈ ਤੇ ਕਦੋਂ ਕੁ ਇਹ ਸਾਰਾ ਪ੍ਰੋਸੈਸ ਚੱਲੇਗਾ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਆਦੇਸ਼ ਤੇ ਜਿਹੜੀ ਕਾਨੂੰਨੀ ਪੈਰਵਾਈ ਲਈ ਇੱਕ ਕਮੇਟੀ ਬਣੀ ਹੈ, ਉਹਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਦੇਰ ਨਾਲ ਸਹੀ ਪਰ ਦਰੁਸਤ ਪਾਸੇ ਅਸੀਂ ਚੱਲ ਰਹੇ ਹਾਂ, ਕਿਉਂਕਿ ਇੱਕ ਬੜਾ ਵੱਡਾ ਇੱਕ ਇਹ ਤੱਥ ਸਾਹਮਣੇ ਆਇਆ ਕਿ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ, ਭਾਵੇਂ ਕਿ ਸਾਨੂੰ ਪਹਿਲਾਂ ਤੋਂ ਹੀ ਪਤਾ ਸੀ ਔਰ ਬਕਾਇਦਾ ਸਿੱਖ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਫੋਟੋ ਲੱਗੀ ਹੈ, ਉਹਨਾਂ ਦੀ ਹਰ ਸਾਲ ਬਰਸੀ ਮਨਾਉਂਦੇ ਆ ਉੱਥੇ, ਮੈਂ ਤਕਰੀਬਨ ਤਕਰੀਬਨ ਹਰ ਸਾਲ ਹੀ ਉੱਥੇ ਪਹੁੰਚਦਾ ਉਹਨਾਂ ਦੇ ਪਿੰਡ ਕੌਂਕੇ। ਔਰ ਹੁਣ ਕੌਮ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਬਕਾਇਦਾ ਅਖੰਡ ਪਾਠ ਸਾਹਿਬ ਪਾ ਕੇ ਤੇ ਉੱਥੇ ਉਹਨਾਂ ਨੂੰ ਸ਼ਹੀਦੀ ਦੇ ਰੁਤਬੇ ਦੇ ਰੂਪ ਵਿੱਚ ਉਹਨਾਂ ਦੀ ਬਰਸੀ ਜਿਹੜੀ ਮਨਾਉਣੀ ਆਰੰਭੀ ਏ। ਸੋ ਇਹ ਆਪਣੇ ਆਪ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਸਾਰਾ ਕੰਮ ਕਰਨ ਜਾ ਰਹੀ ਏ ਕਿ ਜਿਹੜਾ
ਇੱਕ ਸਵਾਲ ਇਹ ਆ ਜਾਂਦਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਅੰਮ੍ਰਿਤਸਰ ਤੋਂ MLA, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਟਾਈਮ ਲੰਮਾ ਹੋ ਗਿਆ, ਜ਼ਿਆਦਾ ਹੋ ਗਿਆ, ਇਹਦੇ ਕਾਰਵਾਈ ਤਾਂ ਕੋਈ ਕਾਨੂੰਨੀ ਹੋਣੀ ਨਹੀਂ, ਪਰ ਘੱਟੋ ਘੱਟ ਜਨਤਕ ਕੀਤਾ ਜਾਵੇ ਮਾਮਲਾ ਕੀ ਸੀ, ਸੱਚ ਦੱਸਿਆ ਜਾਵੇ ਲੋਕਾਂ ਨੂੰ ਕਿ ਕਿਹਨੇ ਜੁਰਮ ਕੀਤਾ। ਉਹ ਨਿਰਾਸ਼ ਨਜ਼ਰ ਆਏ, ਉਹਨਾਂ ਨੂੰ ਇਹ ਲੱਗਦਾ ਕਿ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਸਜ਼ਾ ਨਹੀਂ ਮਿਲਣੀ। ਉਹ ਕਹਿੰਦੇ ਹੁਣ ਤਾਂ ਬਹੁਤੇ ਗਵਾਹ ਵੀ ਨਹੀਂ ਰਹੇ ਹੋਣੇ, ਬਹੁਤੇ ਮੁਲਜ਼ਮ ਵੀ ਨਹੀਂ ਰਹੇ ਹੋਣੇ, ਕੀ ਕਹਿਣਾ ਹੈ? ਦੂਜੇ ਪਾਸੇ ਭਾਈ ਹਰਪ੍ਰੀਤ ਸਿੰਘ ਨੇ, ਜੋ ਅਕਾਲ ਤਖਤ ਦੇ ਸਾਬਕਾ ਜਥੇਦਾਰ, ਉਹ ਕਹਿੰਦੇ ਜੇ ਸੰਕੇਤਕ ਹੋਵੇ, ਮਰੇ ਬੰਦਿਆਂ ਨੂੰ ਵੀ ਸਜ਼ਾ ਸੁਣਾਉਣੀ ਚਾਹੀਦੀ ਹੈ ਅਦਾਲਤ ਨੂੰ, ਉਹਨਾਂ ਨੇ ਇਹ ਕਿਹਾ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਦੇਖੋ, ਦੋ ਗੱਲਾਂ ਨੇ ਕਿ
ਬਿਲਕੁਲ
ਨੇ ਆਪਣੇ ਕਾਤਲਾਂ ਨੂੰ ਲੱਭ ਲੱਭ ਕੇ ਭਾਵੇਂ ਕਿਸੇ ਵੀ ਦੇਸ਼ ਵਿੱਚ ਲੁਕੇ ਹੋਏ ਨੇ, ਤੇ ਉਹ ਤਾਂ ਇੱਕ ਸਦੀ ਤੋਂ ਵੀ ਜ਼ਿਆਦਾ ਸਮਾਂ ਬੀਤ ਗਿਆ, ਲੇਕਿਨ ਉਸ ਦੇ ਬਾਵਜੂਦ ਉਹ ਆਪਣੇ ਜਿਹੜੇ ਕਾਤਲਾਂ ਨੂੰ ਲੱਭ ਕੇ ਉਹਨਾਂ ਨੂੰ ਪਨਿਸ਼ਮੈਂਟ ਵੀ ਦੇ ਰਹੇ ਆ, ਉੱਥੋਂ ਦੀਆਂ ਸਰਕਾਰਾਂ ਨੂੰ ਜ਼ੋਰ ਵੀ ਪਾ ਰਹੇ ਨੇ। ਇਹ ਹੁੰਦੇ ਤੁਹਾਡੇ ਰਾਜਨੀਤਿਕ ਹਾਲਾਤ ਕਿਹੋ ਜਿਹੇ ਆ। ਕੌਮ ਇਕਜੁੱਟਤਾ ਦੇ ਨਾਲ ਜਦੋਂ ਵੀ ਆਪਣੇ ਕਾਤਲ ਪ੍ਰਤੀ, ਆਪਣੇ ਕੌਮ ਦੇ ਪ੍ਰਤੀ ਸਮਰਪਿਤ ਹੁੰਦੀ ਏ, ਤਾਂ ਫਿਰ ਇਹ ਸਾਰੀਆਂ ਚੀਜ਼ਾਂ ਲੱਭ ਵੀ ਜਾਂਦੀਆਂ ਤੇ ਫਿਰ ਉਹ ਕਾਤਲ ਵੀ ਲੱਭ ਜਾਂਦੇ ਆ। ਗੱਲ ਸਭ ਇਹ ਹੁੰਦੀ ਹੈ ਕਿ ਕਿਸੇ ਨੂੰ ਮਹਿਸੂਸ ਕਰਾਉਣਾ, ਚਾਹੇ ਉਹ ਸਰੀਰਕ ਤੌਰ ਤੇ ਮਹਿਸੂਸ ਕਰਾਇਆ ਜਾਵੇ, ਚਾਹੇ ਇਤਿਹਾਸ ਦੇ ਰੂਪ ਪੰਨਿਆਂ ਦੇ ਉੱਤੇ ਦਰਜ ਕਰਾਇਆ ਜਾਵੇ ਕਿ ਆਹ ਜਿਹੜੇ ਲੋਕ ਨੇ ਉਹਨਾਂ ਨੂੰ ਆਹ ਸਜ਼ਾਵਾਂ ਮਿਲੀਆਂ। ਤੁਸੀਂ ਦੇਖੋ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਸ ਤਰੀਕੇ ਦੇ ਨਾਲ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ, ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਤੇ ਉਹ ਇੱਕ ਸਮਾਂ ਜਿਹੜਾ ਹੈ ਉਹ ਪੁਰਾਤਨ ਸਮੇਂ ਦੇ ਨਾਲ ਜਦੋਂ ਆਪਾਂ ਮੌਜੂਦਾ ਸਮੇਂ ਦੀ ਗੱਲ ਕਰਦੇ ਹਾਂ ਤੇ ਗੁਰੂ ਦੇ ਸਿੱਖਾਂ ਨੂੰ ਤਾਂ ਇਹ ਗੁਰੂ ਨੇ ਬਖਸ਼ਿਸ਼ ਕੀਤੀ ਹੋਈ ਹੈ ਕਿ ਤੁਸੀਂ ਜ਼ੁਲਮ ਦੇ ਖਿਲਾਫ ਲੜਨਾ। ਤੇ ਇਹ ਜਿਹੜੀ ਘਟਨਾਕ੍ਰਮ ਵਾਪਰਿਆ ਇਹਦੇ ਵਿੱਚ ਮੈਂ ਇਹ ਨਹੀਂ ਕਹਿ ਸਕਦਾ ਕਿ ਕੌਣ ਸਹੀ ਹੈ ਕੌਣ ਗਲਤ ਹੈ, ਪਰ ਇਹ ਜ਼ਰੂਰ ਹੈ ਕਿ ਜਿਹੜਾ ਇਸ ਵੇਲੇ ਘਟਨਾਕ੍ਰਮ ਵਾਪਰਿਆ ਤੇ ਜੇ ਤੁਸੀਂ ਇਹ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਸਰਬੱਤ ਖਾਲਸਾ ਵੱਲੋਂ ਸਾਜੇ ਨਵਾਜੇ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਦੇ ਨਾਲ ਇੰਨਾ ਕੁਝ ਹੋ ਸਕਦਾ 1992 ਦੇ ਵਿੱਚ, ਤਾਂ ਉਸ ਵੇਲੇ ਆਮ ਸਿੱਖ ਜਿਹੜਾ ਜਾਂ ਆਮ ਨਾਗਰਿਕ ਇਸ ਦੇਸ਼ ਦਾ ਜਾਂ ਪੰਜਾਬ ਨਾਲ ਜਿਹੜਾ ਸੰਬੰਧ ਰੱਖਦਾ ਸੀ ਉਹਦੇ ਨਾਲ ਕੀ ਕੁਝ ਵਾਪਰਿਆ ਹੋਵੇਗਾ, ਇੱਥੋਂ ਤੁਸੀਂ ਇਮੈਜਿਨ।
ਬਿਲਕੁਲ, ਤੁਸੀਂ ਸਜ਼ਾ ਦੀ ਗੱਲ ਕੀਤੀ, ਮੇਰੇ ਗੱਲ ਚੇਤੇ ਆਈ ਜਦੋਂ KPS Gill ਨੂੰ ਸਜ਼ਾ ਸੁਣਾਈ ਅਦਾਲਤ ਨੇ, ਕੇਵਲ 1 ਰੁਪਈਆ ਜੁਰਮਾਨਾ ਸੁਣਾਇਆ ਸੀ, ਦੋਸ਼ੀ ਮੰਨ ਕੇ 1 ਰੁਪਈਆ ਜੁਰਮਾਨਾ, ਪਰ ਉਹਦੇ ਨਾਲ ਬੇਇੱਜ਼ਤੀ ਬਹੁਤ ਹੋ ਗਈ ਸੀ KPS Gill ਦੀ।
ਇੱਕ ਬਸ
ਇਸ ਤਰ੍ਹਾਂ ਦੀ ਵੀ ਸੰਕੇਤਕ ਸਜ਼ਾਵਾਂ ਹੁੰਦੀਆਂ ਨੇ।
ਗੱਲ ਹੁੰਦੀ ਹੈ ਮਹਿਸੂਸ ਕਰਨ ਦੀ। ਇਤਿਹਾਸ ਦੇ ਪੰਨਿਆਂ ਦੇ ਉੱਤੇ ਜਦੋਂ ਉਹਨਾਂ ਦੀ ਜਿਹੜੀ ਜਨਰੇਸ਼ਨ ਹੈ ਜਦੋਂ ਫੀਲ ਕਰੇਗੀ ਕਿ ਸਾਡੇ ਵੱਡਿਆਂ ਨੇ ਕੀ ਕੁਝ ਮਾੜਾ ਕੀਤਾ, ਤੇ ਉਹ ਸੁਸਾਇਟੀ ਦੇ ਵਿੱਚ ਉਹਨਾਂ ਨੂੰ ਇਹ ਸਾਰੇ ਸਵਾਲ ਜਿਹੜੇ ਉਹਨਾਂ ਦੇ ਉੱਤੇ ਖੜੇ ਹੁੰਦੇ ਨੇ, ਇਹ ਆਪਣੇ ਆਪ ਵਿੱਚ ਸਭ ਤੋਂ ਵੱਡਾ ਸਵਾਲ ਏ। ਸੋ ਕਿਤੇ ਫੇਰ ਲੰਮੇ ਸਮੇਂ ਦੇ ਵਿੱਚ ਤੁਸੀਂ ਟਾਈਮ ਸਾਨੂੰ ਮੌਕਾ ਦਿਓਗੇ ਤੇ ਅਸੀਂ ਤੁਹਾਨੂੰ ਇਹ ਪਰਤ ਦਰ ਪਰਤ ਬਹੁਤ ਕੁਝ ਡਾਕੂਮੈਂਟਡ ਪ੍ਰੂਫ ਜਿਹੜੇ ਆ ਉਹ ਸਾਹਮਣੇ ਲੈ ਕੇ ਆਵਾਂਗੇ। ਸਾਡੀ ਜ਼ਿੰਦਗੀ ਦਾ ਇਹ ਇੱਕ ਵਲਵਲਾ ਹੈ ਕਿ ਮੇਰੇ ਮਨ ਦੀ ਇੱਕ ਚਾਹਤ ਹੈ ਕਿ ਜਿਸ ਨੇ ਗਲਤ ਕੀਤਾ ਉਸ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਉਹ ਸੰਕੇਤਕ ਹੋਵੇ, ਚਾਹੇ ਉਹ ਪਨਿਸ਼ਮੈਂਟ ਵੱਡੀ ਹੋਵੇ ਚਾਹੇ ਛੋਟੀ ਹੋਵੇ, ਪਰ ਘੱਟੋ ਘੱਟ ਉਹ ਨਾਮਜ਼ਦ ਤਾਂ ਹੋਣ ਉਹ ਲੋਕ ਜਿਨ੍ਹਾਂ ਨੇ ਸਾਰਾ ਕੁਝ, ਔਰ ਉਹਨਾਂ ਨੇ ਇੰਨਾ ਕੁਝ ਕਰਨ ਦੇ ਬਾਵਜੂਦ ਫਿਰ ਉਹ ਆਪਣੇ ਆਪ ਨੂੰ ਇਹ ਪ੍ਰਾਊਡ ਫੀਲ ਕਰਨ ਕਿ ਅਸੀਂ ਤਾਂ ਦੇਖੋ ਜੀ ਆਤੰਕਵਾਦ ਖਤਮ ਕੀਤਾ। ਉਹਨਾਂ ਨੇ ਅੱਤਵਾਦ ਜਿਹੜਾ ਉਹਨਾਂ ਨੇ ਆਪ ਹੀ ਫੈਲਾਇਆ ਹੋਇਆ ਸੀ, ਉਹਨਾਂ ਨੇ ਆਪ ਹੀ ਉਸ ਦੀ ਜਿਹੜੀ ਵਿੱਚ ਲੁੱਟ ਖਸੁੱਟ ਮਚਾਈ। ਜਿਹੜੀ ਸੂਰਬੀਰਤਾ ਵਾਲੇ ਕੰਮ ਕਰਨ ਵਾਲੇ ਯੋਧੇ ਸਨ ਉਹ ਆਪਣੇ ਸੰਘਰਸ਼ ਪ੍ਰਤੀ ਹਮੇਸ਼ਾ ਸਮਰਪਿਤ ਰਹੇ ਨੇ ਔਰ ਉਹਨਾਂ ਨੇ ਕਿਸੇ ਧਰਮ ਦੇ ਵਿਰੁੱਧ ਲੜਾਈ ਨਹੀਂ ਲੜੀ, ਉਹਨਾਂ ਆਪਣੀ ਕੌਮ ਦੀ ਲੜਾਈ ਲੜੀ ਔਰ ਉਹਨਾਂ ਨੇ ਇਨਸਾਫ ਦੀ ਲੜਾਈ ਲੜੀ, ਉਹਨਾਂ ਨੇ ਗੁਰੂ ਸਾਹਿਬ ਦੇ ਫਲਸਫੇ ਦੇ ਉੱਤੇ ਚੱਲਦਿਆਂ ਲੜਾਈ ਲੜੀ। ਹਾਂ, ਸਮੇਂ ਦੇ ਵਿੱਚ ਇਹ ਹੁੰਦਾ ਹੀ ਏ, ਫੋਰਸਾਂ ਜਿਹੜੀਆਂ ਸਰਕਾਰੀ ਫੋਰਸਾਂ ਹੁੰਦੀਆਂ ਨੇ, ਏਜੰਸੀਆਂ ਹੁੰਦੀਆਂ ਨੇ, ਉਹ ਆਪਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਭਾਵ ਦਿਖਾਉਂਦੀਆਂ ਨੇ। ਇੱਥੇ ਵੀ ਉਹਨਾਂ ਨੇ ਆਪਣਾ ਪ੍ਰਭਾਵ ਦਿਖਾਇਆ।
ਤੇ ਲਾਸਟ ਮੈਂ ਸਵਾਲ ਲਵਾਂਗਾ ਪੀਰ ਮੁਹੰਮਦ ਜੀ, ਜੇ ਜੋ ਸਾਰੀ ਜਾਂਚ ਰਿਪੋਰਟ ਹੈ ਜੋ ਤਿਵਾੜੀ ਸਾਹਿਬ ਵਾਲੀ, ਉਹ ਮੈਂ ਪੜ੍ਹੀ ਡਿਟੇਲ, ਉਹ ਚ ਕੀ ਆਉਂਦਾ ਕਿ ਇੱਕ ਪੁਲਿਸ ਵਾਲੇ ਦੀ ਬੈਲਟ ਟੁੱਟੀ, ਜਿਹੜੀ ਬੈਲਟ ਨਾਲ ਹੱਥਕੜੀ ਬੰਨੀ ਸੀ ਭਾਈ ਗੁਰਦੇਵ ਸਿੰਘ ਕੌਂਕਿਆਂ ਦੀ, ਕੇਵਲ ਤੇ ਕੇਵਲ ਬੈਲਟ ਟੁੱਟੀ, ਬੰਦਾ ਬੰਦੇ ਛੁਡਾ ਕੇ ਲੈ ਗਏ, ਕੋਈ ਕਿਸੇ ਦੇ ਗੋਲੀ ਨਹੀਂ ਵੱਜੀ, ਕੋਈ ਪੁਲਿਸ ਨੇ ਗੋਲੀ ਨਹੀਂ ਚਲਾਈ। ਇੰਨੀ ਝੂਠੀ ਕਹਾਣੀ ਮਤਲਬ ਜ਼ਿੰਦਗੀ ਦੇ ਵਿੱਚ ਮੈਂ ਤਾਂ ਕਦੇ ਸੁਣੀ ਨਹੀਂ। ਇਹਦੇ ਬਾਰੇ ਕੀ ਕਹਿਣਾ ਕਿ ਪੁਲਿਸ ਕਹਾਣੀਆਂ ਬਣਾਉਣ 'ਚ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪੁਲਿਸ ਦਾ ਨਕਾਰਾਪਣ ਸਾਬਤ ਹੋ ਗਿਆ, ਪੁਲਿਸ ਨੇ ਸਹੀ ਕਹਾਣੀ ਨਹੀਂ ਬਣਾਈ।
ਬਿਲਕੁਲ ਬਿਲਕੁਲ, ਇਹ ਜਿਹੜਾ ਨਾ ਉਹ ਸਿਪਾਹੀ ਅਜੇ ਵੀ ਜਿਉਂਦਾ, ਤੁਸੀਂ ਵੀ ਉਹਨੂੰ ਟਰੇਸ ਕਰੋ, ਅਸੀਂ ਵੀ ਕਰ ਰਹੇ ਹਾਂ, ਔਰ ਉਹਦੇ ਵੀ ਬਿਆਨ ਹੁਣ ਦੁਬਾਰਾ ਦਰਜ ਹੋਣਗੇ, ਔਰ ਦਰਸ਼ਨ ਸਿੰਘ ਹਠੂਰ ਦੇ ਬਿਆਨ ਦਰਜ ਹੋਣਗੇ, ਮਾਤਾ ਜੀ ਦੇ ਬਿਆਨ ਦਰਜ ਹੋਣਗੇ, ਬਹੁਤ ਸਾਰੇ। ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹ ਕਹਿੰਦਾ ਸੀ ਮੈਂ ਵੀ ਉਸ ਵੇਲੇ ਹਵਾਲਾਤ ਦੇ ਵਿੱਚ ਸੀ, ਮੇਰੇ ਸਾਹਮਣੇ ਸਿੰਘ ਸਾਹਿਬ ਜੀ ਨੂੰ ਜਿਹੜਾ ਸ਼ਹੀਦ ਕੀਤਾ ਗਿਆ। ਸੋ ਬਹੁਤ ਸਾਰੇ ਹੋਰ ਬੰਦੇ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਕ ਕਰਕੇ ਸਾਹਮਣੇ ਆਉਣਗੇ। ਉਸ ਵੇਲੇ ਕੁਝ ਹੋਰ ਪੁਲਿਸ ਅਫਸਰ ਜਿਹੜਾ ਉਹ ਗੁਰਮੀਤ ਸਿੰਘ, ਜਿਹੜਾ ਸਿੰਘ ਸਾਹਿਬ ਨੂੰ ਘਰੋਂ ਲੈ ਕੇ ਗਿਆ ਸੀ ਇੰਸਪੈਕਟਰ, ਉਹ ਵੀ ਜਿਉਂਦਾ, ਉਹਦੇ ਵੀ ਬਿਆਨ ਦਰਜ ਹੋਣੇ ਆ। ਸੋ ਆਉਣ ਵਾਲੇ ਦਿਨਾਂ 'ਚ ਆਪਾਂ ਵੇਟ ਐਂਡ ਵਾਚ, ਪਰ ਇਨਸਾਫ ਜਿਹੜਾ ਦੇਰ ਏ ਅੰਧੇਰ ਨਹੀਂ, ਇਹ ਇੱਕ ਦਿਨ ਇਨਸਾਫ ਜ਼ਰੂਰ ਹੋਵੇਗਾ। ਪਰ ਬਿਲਕਸ ਬਾਨੋ ਦੇ ਕੇਸ ਦੇ ਵਿੱਚ ਜਿਸ ਤਰੀਕੇ ਨਾਲ ਜੇ ਸੁਪਰੀਮ ਕੋਰਟ ਨੇ ਇੱਕ ਵੱਡਾ ਫੈਸਲਾ ਦਿੱਤਾ, ਉਹਦੇ ਨਾਲ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਕੰਨ ਖੜੇ ਹੋਣਗੇ ਕਿ ਇਸ ਦੇਸ਼ ਦੇ ਵਿੱਚ ਫਿਰ ਵੀ ਜਿਹੜਾ ਕਾਨੂੰਨ ਹੈ, ਕਾਨੂੰਨ ਦਾ ਰਾਜ ਜਿਹੜਾ ਉਹ ਸਥਾਪਿਤ ਕਰਨਾ ਬੜਾ ਜ਼ਰੂਰੀ ਹੈ। ਸੁਪਰੀਮ ਕੋਰਟ ਆਫ ਇੰਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ।
ਮਾਮਲੇ 'ਚ ਵੀ ਇੱਕ ਉਮੀਦ ਬੱਝੀ ਹੈ ਕਿ ਇਹ ਜਿਹੜੇ ਮੁਲਜ਼ਮ ਨੇ ਇਹ ਵੀ ਅੰਦਰ ਜਾ ਸਕਦੇ।
ਬਿਲਕੁਲ ਜੀ, ਬਿਲਕੁਲ ਜਾਣਗੇ ਔਰ ਇਹਨਾਂ ਨੂੰ ਸਜ਼ਾਵਾਂ ਮਿਲਣਗੀਆਂ।
ਬਾਨੋ ਕੇਸ ਤੋਂ ਬਾਅਦ। ਤੇ ਲਾਸਟ ਸਵਾਲ ਹੈ ਕਿ ਜੋ ਬੇਅਦਬੀ ਮਾਮਲਾ ਫੇਰ ਦੁਬਾਰੇ ਚਰਚਾ ਵਿੱਚ ਆ ਗਿਆ ਤੇ ਕਿਹਾ ਜਾ ਰਿਹਾ ਕਿ ਹਜੇ ਪੂਰਾ ਧਿਆਨ ਉਸ ਪਾਸੇ ਨਹੀਂ ਦਿੱਤਾ ਜਾ ਰਿਹਾ ਜੋ ਦੇਣਾ ਚਾਹੀਦਾ ਸੀ, ਤੁਹਾਡਾ ਕੀ ਕਹਿਣਾ?
ਬਿਲਕੁਲ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਏ, ਇਸ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਭੰਡਿਆ ਔਰ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਇਨਸਾਫ ਦਿਆਂਗੇ, ਪਰ ਦੋਸ਼ੀ ਜਿਹੜੇ ਆ ਉਹਨਾਂ ਦੀ ਹਿਫਾਜ਼ਤ ਕਰ ਰਹੇ ਆ, ਮੁਜਰਮਾਂ ਦੀ ਹਿਫਾਜ਼ਤ ਕਰ ਰਹੇ ਨੇ। ਔਰ ਸੁਪਰੀਮ ਕੋਰਟ ਆਪਣੇ ਹਾਈ ਕੋਰਟ ਨੇ ਬਕਾਇਦਾ ਇਹਨਾਂ ਨੂੰ ਫਟਕਾਰ ਵੀ ਪਾਈ ਹੈ ਕਿ ਤੁਸੀਂ ਕਿਉਂ ਨਹੀਂ ਕੇਸਾਂ ਦੀ ਚੰਗੇ ਢੰਗ ਨਾਲ ਪੈਰਵਾਈ ਕਰ ਰਹੇ ਤੇ ਇਹ ਉਹਨਾਂ ਨੂੰ ਜਿਹੜਾ ਤੁਸੀਂ ਕਿਵੇਂ ਖੁੱਲੇ ਛੱਡਿਆ ਹੋਇਆ, ਉਹਨਾਂ ਦੇ ਕੇਸ ਜਿਹੜੇ ਆ ਉਹ ਪੰਜਾਬ ਤੋਂ ਬਾਹਰ ਤੁਸੀਂ ਲਿਜਾ ਕੇ ਉਹਨਾਂ ਨੂੰ ਕੀ ਬਰੀ ਕਰਨਾ ਚਾਹੁੰਦੇ ਹੋ। ਇਹ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਵਾਬ ਮੰਗਾਂਗੇ, ਪੰਜਾਬ ਦੀ ਜਨਤਾ ਜਵਾਬ ਮੰਗੇਗੀ, ਸਿੱਖ ਕੌਮ ਜਵਾਬ ਮੰਗੇਗੀ। ਤੇ ਮੈਂ ਮੀਡੀਆ ਨੂੰ ਵੀ ਅਪੀਲ ਕਰਾਂਗਾ ਕਿ ਦੇਖੋ, ਸਾਡੇ ਕੋਲ ਗਲਤੀਆਂ ਹੋਈਆਂ, ਅਸੀਂ ਉਸ ਦੀ ਮਾਫੀ ਵੀ ਮੰਗੀ, ਗਾਂਹ ਵੀ ਮੰਗਾਂਗੇ, ਪਰ ਜਿਹੜੇ ਅਸਲ ਇਸ ਵੇਲੇ ਹਕੂਮਤ ਕਰ ਰਹੇ ਨੇ ਉਹਨਾਂ ਨੂੰ ਵੀ ਸਵਾਲ ਕਰੋ। ਉਹ ਇਸ ਵੇਲੇ ਆਪਣੇ ਵਾਅਦਿਆਂ ਤੋਂ ਭੱਜ ਰਹੇ ਨੇ, ਆਪਣੀਆਂ ਗਰੰਟੀਆਂ ਤੋਂ ਭੱਜ ਰਹੇ ਨੇ ਔਰ ਪੰਜਾਬ ਦੇ ਨਾਲ ਧਰੋਹ ਕਮਾ ਰਹੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।